ਦੇਸ਼ ਦੀ ਰਾਜਧਾਨੀ ਦਿੱਲੀ NCR ਦੇ ਵਿੱਚ 10 ਨਵੰਬਰ 2025 ਨੂੰ ਇੱਕ ਖਤਰਨਾਕ ਬੰਬ ਧਮਾਕਾ ਹੁੰਦਾ, ਜਿਸ ਦੇ ਵਿੱਚ 10 ਲੋਕਾਂ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਮੀਡੀਆ ਰਿਪੋਰਟਸ ਦੇ ਮੁਤਾਬਕ ਮੌਤ ਹੁੰਦੀ ਆ, 20 ਤੋਂ ਵੱਧ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਇੱਕ i20 ਕਾਰ ਦੇ ਵਿੱਚ, ਹਰਿਆਣਾ ਨੰਬਰ ਕਾਰ ਹੁੰਦੀ ਆ, ਉਸ ਦੇ ਵਿੱਚ ਬਹੁਤ ਵੱਡਾ ਧਮਾਕਾ ਹੋ ਜਾਂਦਾ। IED ਦੇ ਨਾਲ ਇਹ ਧਮਾਕਾ ਹੋਇਆ, ਸੂਤਰਾਂ ਹਵਾਲੇ ਤੋਂ ਖਬਰ। ਹਾਲਾਂਕਿ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਇਸ ਨੇ ਪੂਰੇ ਦੇਸ਼ ਭਰ ਨੂੰ ਹਿਲਾ ਕੇ ਰੱਖ ਦਿੱਤਾ। ਤੇ ਹੁਣ ਇਸ ਵਕਤ ਜੋ ਸ਼ੁਰੂਆਤੀ ਜਾਂਚ ਹੋਈ ਸੀ, ਉਸ ਵਕਤ ਤੋਂ ਲੈ ਕੇ ਹੁਣ ਤੱਕ ਭਾਰਤ ਸਰਕਾਰ ਨੇ ਇਸ ਧਮਾਕੇ ਨੂੰ ਅੱਤਵਾਦੀ ਹਮਲਾ ਜਿਹੜਾ ਐਲਾਨ ਦਿੱਤਾ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਜਦੋਂ 10 ਨਵੰਬਰ ਦੀ ਰਾਤ ਨੂੰ ਜਿਹੜਾ ਇਹ ਧਮਾਕਾ ਹੁੰਦਾ, ਉਸ ਵੇਲੇ ਤੋਂ ਸਾਰੀ ਰਾਤ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹੜੀਆਂ ਜਾਂਚ ਦੀਆਂ ਟੀਮਾਂ ਹੁੰਦੀਆਂ ਨੇ, ਦਿੱਲੀ ਪੁਲਿਸ ਜਾਂ ਫਿਰ NIA ਜਾਂ ਫਿਰ IB ਦੀਆਂ ਟੀਮਾਂ ਨੇ, ਸਾਰੀਆਂ ਜਾਣੀ ਕਿ ਜਿੰਨੀਆਂ ਵੀ ਜਾਂਚ ਏਜੰਸੀਆਂ ਨੇ ਕੇਂਦਰ ਦੀਆਂ ਜਾਂ ਦਿੱਲੀ ਸਰਕਾਰ, ਦਿੱਲੀ ਪੁਲਿਸ ਦੀਆਂ, ਉਹਨਾਂ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ। 11 ਨਵੰਬਰ ਨੂੰ ਦਿਨ ਚੜ੍ਹਦੇ ਜਿਹੜੀ ਐਮਰਜੈਂਸੀ ਮੀਟਿੰਗ ਆ, ਹਾਈ ਲੈਵਲ ਉੱਚ ਅਧਿਕਾਰੀਆਂ ਦੇ ਨਾਲ ਬੁਲਾਈ ਜਾਂਦੀ ਆ। ਸਖਤੀ ਦੇ ਨਾਲ, ਬਰੀਕੀ ਦੇ ਨਾਲ ਇਸ ਜਾਂਚ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ। ਪਰ ਇਸ ਕਾਰ ਧਮਾਕੇ ਮਾਮਲੇ ਦੇ ਵਿੱਚ ਜਿਹੜਾ ਵੱਡਾ ਖੁਲਾਸਾ ਹੋਇਆ, ਜਿਸ ਦੇ ਵਿੱਚ ਪਤਾ ਲੱਗਿਆ ਸੀ ਕਿ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਇਲਾਕੇ ਦੇ ਵਿੱਚ ਕਈ ਵਿਅਕਤੀ ਰਹਿਣ ਵਾਲੇ ਸੀ, ਜਿਹੜੇ ਸਿੱਧੇ ਤੌਰ ਤੇ ਡਾਕਟਰ ਵੀ ਸੀ, ਡਾਕਟਰੀ ਪੇਸ਼ਾ ਸੀ, ਪ੍ਰੋਫੈਸਰੀ ਪੇਸ਼ਾ ਸੀ। ਇਸ ਧਮਾਕੇ ਦੇ ਨਾਲ ਉਹਨਾਂ ਦਾ ਲੈਣਾ ਦੇਣਾ। ਹੰਡਾਈ ਦੀ ਇੱਕ i20 ਕਾਰ ਆ, ਹਰਿਆਣਾ ਨੰਬਰ, ਜਿਸ ਦੇ ਵਿੱਚ ਉਹ ਜਿਹੜੀ ਇੱਕ ਮਿਲੀ ਅਣਪਛਾਤੀ ਲਾਸ਼ ਸੀ, ਉਸ ਦੀ ਹੁਣ ਪਛਾਣ ਕਰ ਲਈ ਹੈ, ਯਾਨੀ ਕਿ ਇਸ i20 ਕਾਰ ਨੇ ਧਮਾਕਾ ਕੀਤਾ, ਉਸ ਦੀ ਪਛਾਣ ਕਰ ਲਈ ਗਈ। ਸੂਤਰਾਂ ਹਵਾਲੇ ਦਾ ਇਹ ਕਹਿਣਾ ਹੈ ਕਿ ਆਤਮਘਾਤੀ ਹਮਲਾਵਰ ਆ ਜਿਹੜਾ ਇਹ ਡਾਕਟਰ ਉਮਰ ਮੁਹੰਮਦ ਸੀ, ਯਾਨੀ ਕਿ ਏਮਸ ਦੇ ਫੋਰੈਂਸਿਕ ਵਿਭਾਗ ਨੇ ਇਹ DNA matching ਦੀ ਇਹ ਪੁਸ਼ਟੀ ਕੀਤੀ ਆ ਕਿ ਹਾਲਾਂਕਿ ਅਧਿਕਾਰਿਕ ਤੌਰ ਤੇ ਰਿਪੋਰਟ ਨੂੰ ਕੋਈ ਸਮਾਂ ਲੱਗ ਸਕਦਾ, ਪਰ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਕਿ ਜਿਹੜਾ ਵਿਅਕਤੀ ਸੀ, ਯਾਨੀ ਕਿ i20 ਜਿਹੜਾ ਕਾਰ ਦੇ ਵਿੱਚ ਬੈਠਾ ਸੀ, ਹਾਲਾਂਕਿ ਸਭ ਦੇ ਚਿੱਥੜੇ ਉੱਡ ਗਏ, ਪਰ DNA ਦੀ ਜਿਹੜੀ ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਡਾਕਟਰ ਉਮਰ ਮੁਹੰਮਦ ਹੀ ਜਿਹੜਾ i20 ਕਾਰ ਚਲਾ ਰਿਹਾ ਸੀ, ਜਿਸ ਨੂੰ ਸਾਰੇ ਇਸ ਧਮਾਕੇ ਦਾ ਜਿਹੜਾ ਦੋਸ਼ੀ ਦੱਸਿਆ ਜਾ ਰਿਹਾ। ਡਾਕਟਰ ਉਮਰ ਅਤੇ ਡਾਕਟਰ ਮੁਜ਼ਮਿਲ ਨਾਲ ਸੰਬੰਧਿਤ ਡਾਇਰੀਆਂ ਬਰਾਮਦ ਕੀਤੀਆਂ ਗਈਆਂ ਸੀ। ਇਹਨਾਂ ਡਾਇਰੀਆਂ ਦੇ ਵਿੱਚ 8 ਨਵੰਬਰ ਤੋਂ ਲੈ ਕੇ 12 ਨਵੰਬਰ ਤੱਕ ਦੀਆਂ ਤਰੀਕਾਂ ਸੀ, ਜਿਨ੍ਹਾਂ ਦੇ ਵਿੱਚ ਸਿੱਧੇ ਤੌਰ ਤੇ ਇਸ ਘਟਨਾ ਦੀ ਯੋਜਨਾ ਬਣਾਈ ਜਾ ਰਹੀ ਸੀ। ਡਾਇਰੀਆਂ ਦੇ ਵਿੱਚ ਲਗਭਗ 25 ਲੋਕਾਂ ਦੇ ਨਾਮ ਸੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਜੰਮੂ ਕਸ਼ਮੀਰ ਤੇ ਫਰੀਦਾਬਾਦ ਦੇ ਵਸਨੀਕ ਨੇ। ਇਹ ਡਾਇਰੀਆਂ ਮੰਗਲਵਾਰ ਅਤੇ ਬੁੱਧਵਾਰ ਨੂੰ ਡਾਕਟਰ ਉਮਰ ਦੇ ਕਮਰੇ ਨੰਬਰ 4 ਅਤੇ ਮੁਜਮਿਲ ਦੇ ਕਮਰੇ ਨੰਬਰ 13 ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਸੀ। ਪੁਲਿਸ ਨੇ ਮੁਜਮਿਲ ਦੇ ਕਮਰੇ ਦੇ ਵਿੱਚੋਂ, ਜਾਣੀ ਕਿ ਕਮਰੇ ਦੇ ਵਿੱਚੋਂ ਇੱਕ ਡਾਇਰੀ ਬਰਾਮਦ ਕੀਤੀ। ਦਿੱਲੀ ਲਾਲ ਕਿਲੇ ਧਮਾਕੇ ਸੰਬੰਧੀ ਇੱਕ ਨਵਾਂ ਸਿਧਾਂਤ ਸਾਹਮਣੇ ਆਇਆ। ਜਾਂਚ ਏਜੰਸੀਆਂ ਨੇ ਇਹ ਵੀ ਦਾਅਵਾ ਕੀਤਾ ਕਿ ਧਮਾਕਿਆਂ ਲਈ ਵੱਖਰੇ ਵਾਹਨ ਤਿਆਰ ਕੀਤੇ ਜਾ ਰਹੇ ਸੀ। ਖੂਫੀਆ ਏਜੰਸੀ ਦੇ ਹਵਾਲੇ ਦੁਆਰਾ ਇਹ ਵੀ ਦੱਸਿਆ ਗਿਆ ਕਿ i20 ਅਤੇ ਈਕੋ ਸਪੋਰਟ ਕਾਰਾਂ ਤੋਂ ਬਾਅਦ ਸ਼ੱਕੀ ਦੋ ਹੋਰ ਪੁਰਾਣੇ ਵਾਹਨ ਤਿਆਰ ਕਰਨ ਦੀ ਯੋਜਨਾ ਬਣਾ ਰਹੇ ਸੀ। ਯਾਨੀ ਕਿ ਦੇਖੋ, ਇੱਕ ਤਾਂ i20 ਕਾਰ ਹੈ ਜਿਹੜੀ ਇਸ ਸਾਰਾ ਧਮਾਕਾ ਕਰਦੀ ਹੈ, ਜਿਸ ਦੀ ਇੱਕ ਜਿਹੜੀ ਪੁਰਾਣੀ ਤਸਵੀਰ ਵੀ ਸਾਹਮਣੇ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਪਾਰਕਿੰਗ ਦੇ ਵਿੱਚ ਕਈ ਘੰਟੇ ਡਾਕਟਰ ਉਮਰ ਮੁਹੰਮਦ ਉਸ ਕਾਰ ਦੇ ਵਿੱਚ ਬੈਠੇ ਰਹਿੰਦਾ। ਤੇ ਉਸ ਤੋਂ ਵੀ ਬਾਅਦ ਇੱਕ ਬੀਤੇ ਦਿਨ ਖਬਰ ਆਈ ਸੀ ਕਿ ਈਕੋ ਸਪੋਰਟ ਜਿਹੜੀ ਇੱਕ ਫੋਰਡ ਕੰਪਨੀ ਦੀ ਕਾਰ ਆ, ਉਸ ਦੀ ਭਾਲ ਕੀਤੀ ਜਾਂਦੀ ਆ ਲਾਲ ਰੰਗ ਦੀ, ਤੇ ਬੀਤੀ ਰਾਤ ਉਹ ਵੀ ਜਿਹੜੀ ਫਰੀਦਾਬਾਦ ਤੋਂ ਬਰਾਮਦ ਕਰ ਲਈ ਹੈ। ਤੇ ਇਹਨਾਂ ਦੀ ਵਰਤੋਂ ਜਿਹੜੀ ਵਿਸਫੋਟਕ ਰੱਖਣ ਦੇ ਲਈ, ਜਾਣੀ ਕਿ ਉਹ ਬਰੂਦ ਜਿਹੜਾ ਰੱਖਣ ਦੇ ਲਈ, ਨਿਸ਼ਾਨਾ ਵਧਾਉਣ ਦੇ ਲਈ ਕੀਤੀ ਗਈ ਸੀ। ਦਿੱਲੀ ਮੈਟਰੋ ਰੇਲ ਕਾਰਪੋਰੇਸ਼ਨ ਨੇ ਵੀਰਵਾਰ ਨੂੰ ਸੁਰੱਖਿਆ ਕਾਰਨਾਂ ਕਰਕੇ ਲਾਲ ਕਿਲਾ ਮੈਟਰੋ ਸਟੇਸ਼ਨ ਨੂੰ ਅਗਲੇ ਹੁਕਮਾਂ ਤੱਕ ਬੰਦ ਕਰਨ ਦਾ ਐਲਾਨ ਕੀਤਾ ਤੇ ਨਾਲ ਇਹ ਵੀ ਕਿਹਾ ਗਿਆ ਕਿ ਲਾਲ ਕਿਲਾ ਸਟੇਸ਼ਨ ਤੇ ਪ੍ਰਵੇਸ਼ ਅਤੇ ਨਿਕਾਸ ਅਸਥਾਈ ਤੌਰ ਤੇ ਸਸਪੈਂਡ ਕਰ ਦਿੱਤਾ ਗਿਆ। ਸੁਰੱਖਿਆ ਏਜੰਸੀਆਂ ਸਟੇਸ਼ਨ ਨੂੰ ਸਾਫ਼ ਕਰਨ ਤੱਕ ਸੇਵਾਵਾਂ ਮੁਅੱਤਲ ਰਹਿਣਗੀਆਂ। ਜਾਂਚ ਏਜੰਸੀ ਦੇ ਸੂਤਰਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਧਮਾਕੇ ਦੇ ਮੁੱਖ ਆਰੋਪੀ ਡਾਕਟਰ ਮੁਜਮਿਲ, ਡਾਕਟਰ ਆਦਿਲ, ਡਾਕਟਰ ਉਮਰ ਮੁਹੰਮਦ ਅਤੇ ਡਾਕਟਰ ਸ਼ਾਹੀਨ ਨੇ ਮਿਲ ਕੇ 20 ਲੱਖ ਰੁਪਏ ਇਕੱਠੇ ਕੀਤੇ, ਜੋ ਉਹਨਾਂ ਨੇ ਉਮਰ ਨੂੰ ਦਿੱਤੇ। ਬਾਅਦ ਦੇ ਵਿੱਚ ਉਹਨਾਂ ਨੇ IED ਤਿਆਰ ਕਰਨ ਦੇ ਲਈ ਗੁਰੂਗ੍ਰਾਮ ਨੂੰ ਜਾਂ ਫਿਰ ਆਸ-ਪਾਸ ਦੇ ਇਲਾਕਿਆਂ ਤੋਂ 3 ਲੱਖ ਰੁਪਏ ਦੀ 20 ਕੁਇੰਟਲ ਤੋਂ ਵੱਧ NKP ਖਾਦ ਜਿਹੜੀ ਖਰੀਦੀ। ਉਮਰ ਅਤੇ ਡਾਕਟਰ ਮੁਜਮਿਲ ਵਿਚਕਾਰ ਵਿੱਤੀ ਵਿਵਾਦ ਵੀ ਸੀ। ਉਮਰ ਨੇ ਸਿਗਨਲ ਐਪ ਤੇ 2-4 ਮੈਂਬਰਾਂ ਦਾ ਇੱਕ ਸਮੂਹ ਬਣਾਇਆ ਹੋਇਆ ਸੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਉਮਰ ਦੀ ਨਵੀਂ ਫੁਟੇਜ ਲੱਭੀ ਹੈ, ਜਿਸ ਦੇ ਵਿੱਚ ਉਹ ਪੁਰਾਣੀ ਦਿੱਲੀ ਦੀ ਫੈਜ਼ ਇਲਾਜ਼ੀ ਜਿਹੜੀ ਤੁਰਕਮਾਨ ਮਸਜਿਦ ਦੇ ਵਿੱਚ ਦਿਖਾਈ ਦੇ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਕਿ ਉਮਰ ਧਮਾਕੇ ਲਈ ਆਪਣੀ ਕਾਰ ਦੇ ਵਿੱਚ ਜਾਣ ਤੋਂ ਪਹਿਲਾਂ 10 ਮਿੰਟ ਤੱਕ ਮਸਜਿਦ ਦੇ ਵਿੱਚ ਰਿਹਾ ਸੀ। ਫੁਟੇਜ ਦੇ ਵਿੱਚ ਉਮਰ ਨੂੰ ਮਾਸਕ ਤੋਂ ਬਿਨਾਂ ਨਹੀਂ ਦੇਖਿਆ ਗਿਆ, ਜਿਸ ਨੇ ਪੁਲਿਸ ਨੂੰ ਉਸਦੇ ਚਿਹਰੇ ਦੀ ਵਰਤੋਂ ਕਰਕੇ ਉਸ ਦੀ ਪਛਾਣ ਦੇ ਵਿੱਚ ਮਦਦ ਕੀਤੀ। ਫੁਟੇਜ ਦੇ ਵਿੱਚ ਉਮਰ ਕਾਲੀ ਪੈਂਟ, ਇੱਕ ਕਾਲਾ ਸਵੈਟਰ ਪਹਿਨਿਆ ਦੇਖਿਆ ਜਾ ਸਕਦਾ। ਸੋਮਵਾਰ ਦੁਪਹਿਰ ਲਗਭਗ 2:34 ਵਜੇ ਇਹ ਜਿਹੜਾ ਮਸਜਿਦ ਦੇ ਵਿੱਚ ਅਤੇ ਇਸ ਦੇ ਅਹਾਤੇ ਵਿੱਚ ਨੰਗੇ ਪੈਰ ਘੁੰਮਦਾ ਹੋਇਆ ਨਜ਼ਰ ਆਇਆ ਸੀ। ਤਾਂ ਹੁਣ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਬੰਬ ਧਮਾਕਿਆਂ ਨੇ, ਜਿਸ ਨੇ ਪੂਰੀ ਦੁਨੀਆ ਭਰ ਨੂੰ ਹਿਲਾ ਕੇ ਰੱਖ ਦਿੱਤਾ, ਕਿ ਦਿੱਲੀ ਬੰਬ ਧਮਾਕਿਆਂ ਨੂੰ ਅੰਜਾਮ ਦੇਣ ਵਾਲੇ ਅੱਤਵਾਦੀਆਂ ਦਾ ਜਿਹੜਾ ਸਾਰਾ ਗਰੁੱਪ ਆ, ਫਰੀਦਾਬਾਦ ਦੀ ਅਲਫਲਾਹ ਯੂਨੀਵਰਸਿਟੀ ਤੋਂ ਕੰਮ ਕਰ ਰਿਹਾ ਸੀ। ਸੂਤਰਾਂ ਹਵਾਲੇ ਤੋਂ ਇਹ ਵੀ ਪਤਾ ਲੱਗਿਆ ਕਿ ਸਾਜ਼ਿਸ਼ ਜਨਵਰੀ ਤੋਂ ਚੱਲ ਰਹੀ ਸੀ। ਫਰੀਦਾਬਾਦ ਦੇ ਵਿੱਚ ਗ੍ਰਿਫਤਾਰ ਕੀਤੀ ਡਾਕਟਰ ਸ਼ਹੀਨ ਸ਼ਾਹਿਦ ਨੇ ਖੁਲਾਸਾ ਕੀਤਾ ਕਿ ਉਹ ਪਿਛਲੇ 2 ਸਾਲਾਂ ਤੋਂ ਵਿਸਫੋਟਕ ਪਦਾਰਥਾਂ ਦਾ ਭੰਡਾਰ ਕਰ ਰਹੀ ਸੀ। ਇੱਕ ਵਾਈਟ ਕਾਲਰ ਅੱਤਵਾਦੀ ਮੋਡਿਊਲ ਕੀਤਾ ਗਿਆ, ਜਿਸ ਦੇ ਵਿੱਚ ਜਿਹੜਾ ਡਾਕਟਰ ਸ਼ਾਹੀਨ ਅਤੇ ਉਸਦੇ ਸਾਥੀ ਸ਼ਾਮਲ ਸਨ।
ਇਸ ਦੇ ਵਿੱਚ ਪੇਸ਼ੇਵਰ ਸ਼ਾਮਲ ਸੀ। ਸ਼ਾਮਲ ਅੱਤਵਾਦੀ ਜੈਸ਼ ਏ ਮੁਹੰਮਦ ਅਤੇ ਅੰਸਾਰ ਗਜ਼ਵਤ ਉਲ ਹਿੰਦ ਵਰਗੇ ਸੰਗਠਨਾਂ ਦੇ ਨਾਲ ਜੁੜੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ। ਪਰ ਸੂਤਰਾਂ ਹਵਾਲੇ ਤੋਂ ਜੋ ਹੁਣ ਤੱਕ ਦੀ ਰਿਪੋਰਟ ਸਾਹਮਣੇ ਆਈ ਹੈ ਕਿ ਏਮਜ਼ ਦੀ ਰਿਪੋਰਟ ਨੇ ਸਭ ਤੋਂ ਵੱਡੇ ਖੁਲਾਸੇ ਕਰ ਦਿੱਤੇ ਨੇ ਕਿ i20 ਕਾਰ ਚਲਾਉਣ ਵਾਲਾ ਡਾਕਟਰ ਉਮਰ ਮੁਹੰਮਦ ਸੀ, ਉਸ ਦਾ ਡੀਐਨਏ ਮੈਚ ਹੋ ਚੁੱਕਿਆ। ਹਾਲਾਂਕਿ ਅਧਿਕਾਰਿਕ ਤੌਰ ਤੇ ਕੁਝ ਸਮੇਂ ਦੇ ਵਿੱਚ ਪੁਸ਼ਟੀ ਹੋ ਜਾਣੀ ਹੈ। ਡੀਐਨਏ ਟੈਸਟਾਂ ਤੋਂ ਪਤਾ ਲੱਗਿਆ ਕਿ ਡਾਕਟਰ ਉਮਰ ਮੁਹੰਮਦ ਦਾ ਡੀਐਨਏ ਅਤੇ ਉਸ ਦੀ ਮਾਂ ਦਾ ਜਿਹੜਾ ਡੀਐਨਏ 100% ਮੇਲ ਖਾਂਦਾ। ਧਮਾਕੇ ਨੇ ਡਾਕਟਰ ਉਮਰ ਮੁਹੰਮਦ ਦੇ ਚਿਥੜੇ ਉਡਾ ਦਿੱਤੇ। ਧਮਾਕੇ ਤੋਂ ਬਾਅਦ ਉਸ ਦੇ ਸਰੀਰ ਦੇ ਕੁਝ ਅੰਗ ਕਾਰ ਦੇ ਵਿੱਚੋਂ ਸੜੇ ਹੋਏ ਮਿਲੇ, ਜਿਸ ਕਾਰਨ ਏਜੰਸੀਆਂ ਨੇ ਉਸ ਦੀ ਪਛਾਣ ਸਥਾਪਿਤ ਕਰਨਾ ਮੁਸ਼ਕਲ ਹੋ ਗਿਆ ਸੀ। ਪਰ ਡੀਐਨਏ ਟੈਸਟ ਦੇ ਵਿੱਚ ਇਹ ਗੱਲ ਪੁਸ਼ਟੀ ਕਰਦੇ ਨੇ ਕਿ ਡਾਕਟਰ ਉਮਰ ਮੁਹੰਮਦ ਹੀ ਇਹ ਕਾਰ ਚਲਾ ਰਿਹਾ ਸੀ, ਜੋ ਉਸ ਦਿਨ ਤੋਂ ਦਾਅਵਾ ਕੀਤਾ ਜਾ ਰਿਹਾ ਸੀ। ਪਰ ਜਿੱਥੇ ਇਹ ਪੁਸ਼ਟੀ ਹੋਈ ਆ ਕਿ ਡਾਕਟਰ ਉਮਰ ਹੀ ਜਿਹੜਾ ਕਾਰ ਚਲਾ ਰਿਹਾ ਸੀ, ਇੱਕ ਧਮਾਕੇ ਦੀ ਜਿਹੜੀ ਤਸਵੀਰ ਆ ਤੁਹਾਡੇ ਨਾਲ ਅਸੀਂ ਉਹ ਵੀ ਸਾਂਝੀ ਕਰ ਰਹੇ ਹਾਂ ਕਿ ਸੀਸੀਟੀਵੀ ਵੀਡੀਓ ਆ ਉਹ ਵੀ ਸਾਹਮਣੇ ਆਈ ਆ ਕਿ ਕਿੱਥੇ ਭਰੀ ਟ੍ਰੈਫਿਕ ਦੇ ਵਿੱਚ ਬਿਲਕੁਲ ਮੈਟਰੋ ਸਟੇਸ਼ਨ ਦੇ ਨਾਲ ਜਿਹੜਾ ਲਾਲ ਕਿਲੇ ਦੇ ਬਿਲਕੁਲ ਨਜ਼ਦੀਕ ਇਹ ਧਮਾਕਾ ਕੀਤਾ ਗਿਆ ਸੀ। ਪਰ ਇਸ ਸਭ ਦੇ ਵਿਚਾਲੇ ਭਾਰਤ ਸਰਕਾਰ ਨੇ ਇਸ ਨੂੰ ਅੱਤਵਾਦੀ ਹਮਲਾ ਐਲਾਨ ਦਿੱਤਾ। ਬੀਤੇ ਦਿਨ ਜਿਹੜੇ ਲੋਕਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਨੂੰ 10-10 ਲੱਖ ਰੁਪਏ ਪਰਿਵਾਰਾਂ ਨੂੰ ਮੁਆਵਜ਼ੇ ਦਾ ਐਲਾਨ ਕੇਂਦਰ ਜਿਹੜੀ ਦਿੱਲੀ ਦੀ ਸਰਕਾਰ ਆ, ਜਿਹੜੇ ਸੀਐਮ ਰੇਖਾ ਗੁਪਤਾ ਨੇ, ਉਹਨਾਂ ਨੇ ਐਲਾਨ ਕੀਤਾ ਸੀ ਤੇ ਨਾਲ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਨੂੰ 5-5 ਲੱਖ ਰੁਪਏ ਤੇ ਜਿਨ੍ਹਾਂ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ 2-2 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਸੀ। ਤੇ ਅੱਗੇ ਜਿਹੜੀਆਂ ਟੀਮਾਂ ਦਿੱਲੀ ਪੁਲਿਸ ਦੀਆਂ ਬਣਾਈਆਂ ਗਈਆਂ ਨੇ, ਨੈਸ਼ਨਲ ਏਜੰਸੀਆਂ ਜਾਂਚ ਦੀਆਂ ਜਿਹੜੀਆਂ ਬਣਾਈਆਂ ਗਈਆਂ ਨੇ, ਇਸ ਨੂੰ ਲੈ ਕੇ ਜਿਹੜੇ ਇਕੱਠੇ ਸਮੂਹ ਬਣਾਏ ਗਏ ਨੇ, ਫਿਲਹਾਲ ਉਹ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ।